13 ਡਾਕਟਰ ਭਰਤੀ ਕਰਨ ਜਾ ਰਹੇ ਹਾਂ ਜਿਹੜੇ ਸਪੈਸ਼ਲੀ ਜਿਹੜੇ ਮੈਂ ਸਮਝਦਾ ਸਪੋਰਟਸ ਇੰਦਰੀ ਦਾ ਸਬੰਧਤ ਹੋਣਗੇ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਵਲਾਈ ਲੈਬ ਟੈਕਨੀਸ਼ੀਅਨ ਦੀਆਂ 119 ਪੋਸਟਾਂ ਸਟਾਫ ਨਰਸ ਦੀਆਂ 311 ਪੋਸਟਾਂ ਇਸੇ ਤਰੀਕੇ ਮਲਟੀ ਪਰਪਸ ਹੈਲਥ ਵਰਕਰਸ ਦੀਆਂ 112 ਪੋਸਟਾਂ ਮਲਟੀ ਪਰਪਸ ਹੈਲਥ ਵਰਕ ਮੇਲ 270 ਪੋਸਟਾਂ ਕੁੱਲ 822 ਪੋਸਟਾਂ ਜਿਹੜੀਆਂ ਨੇ ਉਹ ਸੇ ਸਭਾਵਾਂ ਦੇ ਅੰਦਰ ਭਰਤੀ ਕਰਨ ਜਾ ਰਿਹਾ ਇਹਨਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਆਗੇ ਉਹ ਵੱਖ-ਵੱਖ ਡਿਪਾਰਟਮੈਂਟਾਂ ਦਾ ਤੇ ਅਸੀਂ 2000 ਉਹ ਵੀ ਭਰਤੀ ਕਰਨ ਜਾ ਰਹੇ ਹਾਂ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਲੇਗੇ ਜਿਹੜਾ ਪੈਂਡਿੰਗ ਸੰਵਿਧਾਨਕ ਕੰਮਕਾਰ ਆ ਪੰਜਾਬ ਸਰਕਾਰ ਦਾ ਉਹ ਪਾਸ ਕੀਤਾ ਜਾਊਗਾ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾਗਾ ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਿਧਾਨਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਈ ਆ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਉਸ ਸਮੇਂ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ਗਾਰ ਲੋਕਾਂ ਨੂੰ ਦੇਣ ਵੱਲ ਵੱਧ ਰਹਾ ਹੁਣ ਤੱਕ ਲਗਭਗ 50000 ਤੋਂ ਉੱਪਰ ਪੋਸਟਾਂ ਸਰਕਾਰ ਪੂਰੇ ਪੌਣੇ 3 ਸਾਲ ਦੇ ਸਮੇਂ ਦੇ ਦੌਰਾਨ 50000 ਲਗਭਗ 50000 ਪੋਸਟਾਂ ਸੀ ਪੰਜਾਬ ਦੀਆਂ ਭਰ ਚੁੱਕੀਆਂ ਜਿਹਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ ਉਹ ਆਕੇ ਆਪਣੀਆਂ ਸਾਡੀ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇ ਕਿ 15000 ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ ਉਸੇ ਕੜੀ ਦੇ ਤਹਿਰ ਉਸੇ ਲੜੀ ਦੇ ਤਹਿਤ ਲਗਾਤਾਰੇ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ ਨੌਜਵਾਨ ਜਿਹੜੇ ਨੇਗੇ ਉਹ ਆਪਣੀਆਂ ਸੇਵਾਾਂ ਦੇ ਸਕਣ ਇਸੇ ਤਰ੍ਹਾਂ ਕੁਝ ਪੋਸਟਾਂ ਜਿਹੜੀਆਂ ਸਿਗੀਆਂ ਉਹ ਰਾਜਪਾਲ ਜੀ ਦੇ ਆਫਿਸ ਦੇ ਅੰਦਰ ਮਾਨ ਜੋ ਗਵਰਨਰ ਸਾਹਿਬ ਦੇ ਆਫਿਸ ਦੇ ਅੰਦਰ ਉੱਥੇ ਅਸੀਂ ਲਗਭਗ ਪਾ ਤਿੰਨ ਪੋਸਟਾਂ ਦੀ ਸਥਾਪਨਾ ਕੀਤੀ ਆ ਇਸ ਤੋਂ ਬਿਨਾ ਪੰਜਾਬ ਰਾਜ ਪੰਜਾਬ ਰਾਜ ਕਾਨੂੰਨੀ ਸਬਾਮਾ ਅਥਾਰਟੀ ਲੀਗਲ ਅਥਾਰਟੀ ਜਿਹੜੀ ਆ ਉਹਦੇ ਅੰਦਰ 22 ਪੋਸਟਾਂ ਪ੍ਰੋਸੈਸ ਸਰਵਰ ਦੀਆਂ ਜਿਹੜੇ ਸੰਮਣ ਮੰਨਣ ਦਾ ਕੰਮ ਕਰਦੇ ਨੇਗੇ 22 ਪੋਸਟਾਂ ਦੀ ਸਥਾਪਨਾ ਕੀਤੀ ਆ ਇਸੇ ਤਰੀਕੇ ਯੁਵਕ ਸਬਾਮਾ ਡਿਪਾਰਟਮੈਂਟ ਦੇ ਵਿੱਚ ਤਿੰਨ ਪੋਸਟਾਂ ਦੀ ਬ੍ਰੇਡ ਕੋਲ ਸਥਾਪਨਾ ਹੋਈ ਆ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦਿਆ ਕਿਉਂਕਿ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਪੰਜਾਬ ਦੇ ਨੌਜਵਾਨਾਂ ਨੂੰ 올림픽ਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਖੇਡਣ ਲਈ ਅਸੀਂ ਪਹਿਲਾਂ ਹੀ ਪਾਲਿਸੀ ਬਣਾਈ ਹੈਗੀ। ਸੋ ਉਸੇ ਦੇ ਤਹਿਤ ਅਸੀਂ ਪੰਜਾਬ ਦੇ ਅੰਦਰ 13 13 ਡਾਕਟਰ ਭਰਤੀ ਕਰਨ ਜਾ ਰਹੇ ਹਾਂ ਜਿਹੜੇ ਸਪੈਸ਼ਲੀ ਜਿਹੜੇ ਮੈਂ ਸਮਝਦਾ ਸਪੋਰਟਸ ਇੰਜਰੀ ਦਾ ਸਬੰਧਤ ਹੋਣਗੇ। ਜਿਹੜੇ ਸਾਡੇ ਬੱਚੇ ਖੇਡਦੇ ਨੇਗੇ ਜਦੋਂ ਖੇਡਾਂ ਦੇ ਦੌਰਾਨ ਉਹਨਾਂ ਨੂੰ ਕੋਈ ਸੱਟ ਲੱਗ ਜਾਂਦੀ ਆ, ਕੋਈ ਉਹਨਾਂ ਨੂੰ ਇੰਜਰੀ ਆ ਜਾਂਦੀ ਆ ਕੋਈ ਉਹਨਾਂ ਨੂੰ ਮੈਡੀਕਲੀ ਪ੍ਰੋਬਲਮ ਆ ਜਾਂਦੀ ਆ ਤਾਂ ਸਪੈਸ਼ਲ ਜਿਹੜੇ ਅਸੀਂ ਸਪੋਰਟਸ ਦੇ ਖੇਤਰ ਦੇ ਅੰਦਰ 13 ਸਪੈਸ਼ਲ ਸਪੋਰਟਸ ਨਾਲ ਸੰਬੰਧਿਤ ਡਾਕਟਰਾਂ ਦੀ ਭਰਤੀ ਕਰਨ ਜਾ ਰਹੇ ਆ ਇਹ ਇੱਕ ਅਹਿਮ ਫੈਸਲਾਗਾ ਪਹਿਲਾਂ ਹੀ ਆਲਰੇਡੀ ਜਿਹੜਾ ਅਸੀਂ ਡਾਇਰੈਕਟਰ ਸਪੋਰਟਸ ਮੈਡੀਸਨ ਬਣਾ ਚੁੱਕੇ ਆ ਸੋ ਇਹ 13 ਪੋਸਟਾਂ ਦੀ ਸਥਾਪਨਾ ਹੋ ਚੁਈ ਆ ਇਸ ਤੋਂ ਬਿਨਾ ਡਰਾਈਵਰ ਆਪਕਾਰੀ ਤੇ ਕਰ ਵਿਭਾਗ ਆਕਸੀਜਨ ਟੈਕਨੀਸ਼ੀਅਨ ਡਿਪਾਰਟਮੈਂਟ ਦੇ ਅੰਦਰ 53 ਪੋਸਟਾਂ ਜਿਹੜੀਆਂ ਉਹ ਡਰਾਈਵਰਾਂ ਦੀਆਂ ਉਹ ਅਸੀਂ ਬੜੀ ਜਲਦੀ ਭਰਨ ਜਾ ਰਹੇ ਆ ਇਸ ਤੋਂ ਬਿਨਾ ਇੱਕ अहम ਫੈਸਲਾ ਲੈਂਦੇ ਆ 822 ਪੋਸਟਾਂ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਲਾਈ ਯਾਨੀ ਕਿ ਸਾਡੇ ਹੈਲਥ ਸੈਕਟਰ ਦੇ ਅੰਦਰ ਸਾਡੇ ਸਿਹਤ ਖੇਤਰ ਦੇ ਅੰਦਰ ਅਸੀਂ ਲੈਬ ਟੈਕਨੀਸ਼ੀਅਨ ਦੀਆਂ 119 ਪੋਸਟਾਂ ਸਟਾਫ ਨਰਸ ਦੀਆਂ 311 ਪੋਸਟਾਂ ਇਸੇ ਤਰੀਕੇ ਮਲਟੀ ਪਰਪਸ ਹੈਲਥ ਵਰਕਰਸ ਦੀਆਂ 112 ਪੋਸਟਾਂ ਮਲਟੀ ਪਰਪਸ ਹੈਲਥ ਵਰਕ ਮੇਲ 270 ਪੋਸਟਾਂ ਕੁੱਲ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਸਭਾਵਾਂ ਦੇ ਅੰਦਰ ਭਰਤੀ ਕਰਨ ਜਾ ਰਿਹਾ ਤਾਂ ਕਿ ਸਾਡੀਆਂ ਸਿਹਤ ਸਭਾਵਾਂ ਜਿਹੜੀਆਂ ਨੇ ਹੋਰ ਬਿਹਤਰ ਹੋ ਸਕਣ 822 823 ਬਾਤ ਕਰੀ ਕਰਦੇ 822 ਟੋਟਲ ਪੋਸਟਾਂ ਜਿਹੜੀਆਂ ਇੱਥੇ ਇਹਨਾਂ ਦੀ ਸਥਾਪਨਾ ਹੋਈ ਆ ਇਸ ਤੋਂ ਬਿਨ ਜਿਹੜਾ ਸਾਡੇ ਪੰਜਾਬ ਦੇ ਅੰਦਰ ਸਾਡੇ ਟੀਚਰ ਨੇ ਜਿਹੜੇ ਸਾਡੇ ਮੈਸਬੰਦ ਸਪੋਰਟਸ ਨਾਲ ਸੰਬੰਧਿਤ ਟੀਚਰ ਨੇਗੇ ਇਹਨਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਆਗੇ ਉਹ ਵੱਖ-ਵੱਖ ਡਿਪਾਰਟਮੈਂਟਾਂ ਦਾ ਤੇ ਅਸੀਂ 2000 ਉਹ ਵੀ ਭਰਤੀ ਕਰਨ ਜਾ ਰਹੇ ਹਾਂ ਇਸ ਤੋਂ ਬਿਨਾ ਮੈਡੀਕਲ ਤੇ ਸਿੱਖਿਆ ਦੇ ਖੇਤਰ ਖੋਜ ਦੇ ਖੇਤਰ ਦੇ ਅੰਦਰ ਉੱਥੇ ਵੀ ਅਸੀਂ ਲਗਭਗ 99 ਪੋਸਟਾਂ ਜਿਹੜੀਆਂ ਸਪੈਸ਼ਲਿਸਟ ਰੈਜ਼ੀਡੈਂਟ ਡਾਕਟਰ ਨੇ ਉਹਨਾਂ ਦੀ ਭਰਤੀ ਕਰਨ ਜਾ ਰਹੇ ਹਾਂ ਕੁੱਲ ਮੈਂ ਸਮਝਦਾਗਾ ਅੱਜ 3000 ਤੋਂ ਉੱਪਰ ਪੋਸਟਾਂ ਦੀ ਰਚਨਾ ਜਿਹੜੀ ਆ ਇਸ ਪੰਜਾਬ ਦੀ ਕੈਬਨਿਟ ਨੇ ਕੀਤੀ ਆ ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਪੰਜਾਬ ਦੇ ਅੰਦਰ ਰਹਿ ਕੇ ਆਪਣੀਆਂ ਸੇਵਾਵਾਂ ਦੇ ਸਕਣ ਇਸ ਤੋਂ ਬਿਨਾ ਇੱਕ अहम ਫੈਸਲਾ ਲੈਂਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਉਂਕਿ ਬਹੁਤ ਸਾਰੇ ਪ੍ਰਵਾਸੀ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਫੋਰਨ ਦੇ ਅੰਦਰ ਜਾ ਕੇ ਬਾਹਰਲੇ ਦੇਸ਼ਾਂ ਦੇ ਅੰਦਰ ਜਾ ਕੇ ਆਪਣੀਆਂ ਸਬਾਬਾਂ ਨਿਭਾ ਰਹੇ ਨੇ ਉੱਥੇ ਆਪਣਾ ਕੰਮ ਕਰ ਰਹੇ ਨੇਗੇ ਉਹਨਾਂ ਦੇ ਬਹੁਤ ਸਾਰੇ ਡਿਸਪਿਊਟ ਜਿਹੜੇ ਨੇਗੇ ਉਹ ਪੰਜਾਬ 'ਚ ਪੈਦਾ ਹੋ ਜਾਂਦੇ ਸੀਗੇ ਉਹਨਾਂ ਨੂੰ ਜਿਠਣ ਦੇ ਲਈ ਅਸੀਂ ਸਪੈਸ਼ਲ ਪੋਸਟਾਂ ਦਾ ਸਪੈਸ਼ਲ ਜਿਹੜੀਆਂ ਅਦਾਲਤਾਂ ਦਾ ਗਠਨ ਕੀਤਾਗਾ ਪੰਜਾਬ ਦੇ ਅੰਦਰ ਸਪੈਸ਼ਲ ਅਦਾਲਤਾਂ ਦਾ ਗਠਨ ਹੋਇਆ ਜਿਹਦੇ ਨਾਲ ਐਨ ਆਰ ਆਈ ਦੇ ਮਾਮਲੇ ਜਿਹੜੇ ਨੇਗੇ ਉਹਨਾਂ ਨੂੰ ਨਕਟੌਰ ਦੇ ਅੰਦਰ ਬੜੀ ਤੇਜ਼ੀ ਆਊਗੀ ਪੰਜਾਬ ਦੇ ਅੰਦਰ ਅਸੀਂ 6 ਅਦਾਲਤਾਂ ਬਣਾ ਰਹੇ ਹਾਂਗੇ ਜਿਹੜੀਆਂ ਸੁਪੀਰੀਅਰ ਜੁਡੀਸ਼ੀਅਲ ਹੋਣਗੀਆਂ ਯਾਨੀ ਕਿ ਐਡੀਸ਼ਨ ਸੈਸ਼ਨ ਦੇ ਲੈਵਲ ਦੀਆਂ ਅਸੀਂ ਕੋਰਟਾਂ ਸਥਾਪਿਤ ਕਰ ਰਹੇ ਹਾਂ ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਐਨ ਆਰ ਆਈ ਨਗੇ ਉਹਨਾਂ ਦੇ ਮਾਮਲਿਆਂ ਤੇ ਵਿਚਾਰ ਹੋਊਗਾ ਉਹਨਾਂ ਦੇ ਮਾਮਲਿਆਂ ਨੂੰ ਸਪੀਡੀ ਯਾਨੀ ਬੜੀ ਤੇਜ਼ੀ ਦੇ ਨਾਲ ਉਹਨਾਂ ਦਾ ਫੈਸਲਾ ਹੋਊਗਾ ਔਰ ਇਸ ਤੋਂ ਬਿਨਾਂ 3 4 ਜਿਹੜੀਆਂ ਕੋਰਟਾਂ ਨੇਗੀਆਂ ਉਹ ਐਡੀਸ਼ਨ ਸੈਸ਼ਨ ਚਰਜ ਦੀਆਂ ਬਣਾ ਰਹੇ ਹਾਂਗੇ 3 ਕੋਰਟਾਂ ਜਿਹੜੀਆਂ ਲਗੀਆਂ ਉਹ ਜੂਨੀਅਰ ਸਬਜਟ ਜਿਆਨੀ ਕਿ ਲੋਅਰ ਜੁਡੀਸ਼ਰੀ ਦੇ ਆ ਬਣਾ ਰਿਹਾ ਤਾਂ ਕਿ ਉੱਥੇ ਫੈਸਲੇ ਜਲਦੀ ਤੇਜ਼ੀ ਨਾਲ ਹੋ ਸਕਣ ਔਰ ਕੁੱਲ ਇਹਦੇ ਲਈ ਜਿਹੜਾ ਉਹਨਾਂ ਦਾ ਲਾਲ ਦਾ ਸਟਾਫ ਆ 21 ਪੋਸਟਾਂ ਸਬਜਟ ਜੂਨੀਅਰ ਡਿਵੀਜ਼ਨ ਦੇ ਲਈ ਔਰ ਲਗਭਗ 40 ਪੋਸਟਾਂ ਜਿਹੜੀਆਂ ਲਗੀਆਂ ਉਹ ਐਡੀਸ਼ਨ ਸੈਸ਼ਨ ਜੱਜ ਦੇ ਲਈ ਜਿਹਦੇ ਵਿੱਚ ਅਸੀਂ ਸਪੈਸਿਫਿਕਲੀ ਜੇ ਮੈਂ ਗੱਲ ਕਰਾਂ ਜਲੰਧਰ ਹੁਸ਼ਿਆਰਪੁਰ ਕਪੂਰਥਲਾ SBS ਨਗਰ ਇਹਨਾਂ ਦੇ ਵਿੱਚ ਅਸੀਂ ਇੱਕ ਇੱਕ ਜਿਹੜੀ ਸਪੈਸ਼ਲ ਕੋਰਟ ਆ ਉਹ ਐਨਆਰਆਈ ਦੀ ਬਣਾਈ ਆ ਤਾਂ ਕਿ ਐਨਆਰਆਈ ਦੇ ਮਾਮਲੇ ਜਿਹੜੇ ਨੇਗੇ ਇਹ ਇੱਥੇ ਹੀ ਹੱਲ ਹੋ ਸਕਣ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਨਹੀਂ ਤਾਂ ਦੂਸਰੀਆਂ ਅਦਾਲਤਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ ਪਰ ਇਹ ਚਾਰ ਕੋਰਟਾਂ ਜਿਹੜੀਆਂ ਅਸੀਂ ਡਿਸ਼ਨ ਸੈਸ਼ਨ ਦੇ ਲੈਵਲ ਦੀਆਂ ਔਰ ਜੁੜੀਆਂ ਜਿਹੜੇ ਹੈਗੇ ਨੇਗੇ ਸਭ ਜਗ ਦੀਆਂ ਉਹ ਵੀ ਪੰਜਾਬ ਦੇ ਅੰਦਰ ਸਥਾਪਨਾ ਕੀਤੀ ਆ ਤਾਂ ਕਿ ਬੜੇ ਅچھے ਤਰੀਕੇ ਦੇ ਨਾਲ ਬੜੀ ਤੇਜ਼ੀ ਦੇ ਨਾਲ ਜਿਹੜਾ ਇਹਨਾਂ ਦਾ ਫੈਸਲਾ ਹੋ ਸਕੇ ਇਹ ਵੀ ਇੱਕ ਬਹੁਤ ਵੱਡਾ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਮਸਲਾ ਸੀਗਾ ਉਹਦਾ ਵੀ ਅੱਜ ਹੱਲ ਹੋਇਆਗਾ ਇਸ ਤੋਂ ਬਿਨਾ ਪੰਜਾਬ ਦੇ ਜਿਹੜੇ ਡਾਕਟਰ ਸੀਗੇ ਉਹਨਾਂ ਦਾ ਮੈਡੀਕਲ ਅਸ਼ੋਰਟ ਕੈਰੀਅਰ ਪ੍ਰੋਗਰੈਸ਼ਨ ਸਕੀਮ ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ ਉਹਨੂੰ ਵੀ ਅੱਜ ਕੈਬਨਟ ਦੇ ਮਨਜ਼ੂਰੀ ਦਿੱਤੀ ਆ ਪਿੱਛੇ ਅਸੀਂ ਵਧਾਈ ਸੀਗੀ ਅੱਜ ਕੈਬਨਟ ਇਹਨੂੰ ਪਾਸ ਕੀਤਾਗਾ ਕੈਬਨਟ ਦਾ ਮੈਮੋਰੰਡਮ ਆਇਆ ਸੀ ਉਹਨੂੰ ਨਾਲ ਵੀ ਮੈਂ ਸਮਝਦਾ ਅੱਜ ਪੰਜਾਬ ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ ਉਹਨਾਂ ਦਾ ਵੀ ਕਾਫੀ ਜਿਹੜਾ ਸੈਦਰੀ ਦੇ ਵਿੱਚ ਵਾਅਦਾ ਹੋਣ ਜਾ ਰਿਹਾ ਇਸ ਤੋਂ ਬਿਨਾ ਹੋਰ ਜਿਹੜੇ ਪੰਜਾਬ ਦਾ ਖਾਸ ਕਰਕੇ ਜਿਵੇਂ ਪਿੰਡੂ ਖੇਤਰ ਦੀ ਗੱਲ ਕਰਾਂ ਪੰਜਾਬ ਦੇ ਪਿੰਡੂ ਖੇਤਰ ਦੀ ਮੈਂ ਗੱਲ ਕਰਾਂ ਤਾਂ ਜਿਹੜੇ ਪਿੰਡਾਂ ਦੇ ਅੰਦਰ ਪਿੰਡਾਂ ਦੇ ਅੰਦਰ ਚੌਂਕੀਦਾਰ ਦੇ ਸੇਵਾਵਾਂ ਨਿਭਾਉਣ ਵਾਲੇ ਲੋਕ ਜਿਹੜੇ ਲਗਭਗ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਘਟੋ ਘਟੇ ਇੱਕਾ ਨਹੀਂ ਦੋ ਲਗੇ ਚੌਂਕੀਦਾਰ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇ ਕਿ ਉਹਨਾਂ ਦਾ ਮਿਹਨਤਨਾਮਾ ਜਿਹੜਾ ਸੀਗਾ ਚੌਂਕੀਦਾਰਾ ਪੱਤਾ ਜੀ ਨੂੰ ਅਸੀਂ ਕਹਿ ਦਨੇ ਆ ਮਾਨ ਪੱਤਾ ਜੀ ਨੂੰ ਕਹਿ ਦਨੇ ਆ ਪਹਿਲਾਂ ਉਹ 1250 ਰੁਪਇਆ ਪ੍ਰਤੀ ਮਹੀਨਾ ਹੁੰਦਾ ਸੀਗਾ ਅਸੀਂ ਉਹਨੂੰ ਵਧਾ ਕੇ ਹੁਣ 1500 ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ 250 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਨ ਪੱਤੇ ਦੇ ਵਿੱਚ ਅੱਜ ਵਾਧਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਇਸ ਤੋਂ ਬਿਨਾ ਹੋਰ ਬਹੁਤ ਸਾਰੇ ਫੈਸਲੇ ਹੋਏ ਜਿਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲੈਂਟ ਬਠਿੰਡਾ ਦੀ ਜਿਹੜੀ ਜ਼ਮੀਨ ਸੀਗੀ ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲੈਂਟ ਬਠਿੰਡਾ ਦੀ ਜ਼ਮੀਨ ਸੀ ਜਿਹੜੀ ਅੱਜ ਦੁਬਾਰਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਤੋਂ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਤੋਂ ਵਾਪਸ ਲੈ ਕੇ ਦੁਬਾਰਾ ਬਿਜਲੀ ਬੋਰਡ ਨੂੰ ਦਿੱਤੀ ਗਈ ਹੈ ਤਾਂ ਕਿ ਉੱਥੇ ਬਿਜਲੀ ਬੋਰਡ ਆਪਣਾ ਕੋਈ ਵੀ ਹੋਰ ਕੰਮ ਕਰ ਸਕੇ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਉਹ ਸੋਲਰ ਸੋਲਰ ਪਲਾਂਟ ਲਾਉਣ ਦੀ ਗੱਲ ਹੋਈ ਆ ਕਿ ਉੱਥੇ ਸੋਲਰ ਪਲਾਂਟ ਲੱਗੇ ਤਾਂ ਕਿ ਉਹ ਜਿਹੜੀ ਜ਼ਮੀਨ ਆ ਵਰਤੋਂ ਚ ਆ ਸਕੇ ਨਹੀਂ ਤਾਂ ਜਦੋਂ ਦਾ ਥਰਮਲ ਪਲਾਂਟ ਬੰਦ ਹੋਇਆ ਗਿਆ ਉਹ ਜ਼ਮੀਨ ਜਿਹੜੀ ਆ ਵਰਤੋਂ ਚ ਨਹੀਂ ਆ ਰਹੀ ਸੋ ਉਹ ਜ਼ਮੀਨ ਜਿਹੜੀ ਆ ਵਾਪਸ ਅੱਜ ਪੀਐਸਪੀਸੀਐਲ ਨੂੰ ਵਾਪਸ ਕੀਤੀ ਆ ਸੋ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਬਿਜਲੀ ਬੋਰਡ ਨੂੰ ਹੋਊਗਾ ਔਰ ਪੰਜਾਬ ਸਰਕਾਰ ਨੂੰ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ EDC ਦੇ ਚਾਰਜ ਸੀਗੇ ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ ਤਾਂ ਕਿ ਉਹਨਾਂ ਨੂੰ ਉਹ ਲੋਕਾਂ ਨੂੰ ਰਾਹਤ ਮਿਲ ਸਕੇ ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ ਊਡਾ ਦੇ ਉੱਤੋਂ ਗਲਾਡਾ ਤੋਂ ਘਰ ਲਿਆ ਸੀ ਪਰ ਲੇਕਿਨ ਉਹ ਸਮੇਂ ਰਹਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ ਸੋ ਉਹਨਾਂ ਨੂੰ ਅਸੀਂ ਰਹਾ ਦਿੱਤੀ ਹੈ ਕਿ ਆਪਣਾ ਜਿੰਨਾ ਪੈਸਾ ਬਣਦਾਗਾ ਉਹ 50% ਜਮ੍ਹਾਂ ਕਰਵਾ ਦੇਣ ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿਦਾ ਪੈਸੇ ਮਾਫ ਤਾਂ 50% ਅਸੀਂ ਜਿੱਲਾ ਇੰਟਰਸਟ ਤੇ ਪਲੈਂਟੀ ਚੋਂ ਦਾ 50% ਵੇਦ ਕੀਤਾਗਾ ਤਾਂ ਕਿ ਸਾਰੇ ਜਿਹੜੇ ਨੇ ਆਪਣੇ ਦੁਬਾਰਾ ਬਣਾ ਲੈਣ ਇਸੇ ਤਰੀਕੇ ਜਿਵੇਂ ਆਈਟੀ ਇੰਡਸਟਰੀ ਦੇ ਜਾਂ ਆਈਟੀ ਇੰਡਸਟਰੀ ਦੇ ਕੇਸ ਨੇਗੇ ਪਲੀਜ਼ ਹਾਂਜੀ ਮੈਂ ਕਰਦਾ ਕਰਦਾ ਪਲੀਜ਼ ਕਰਦਾ ਬਾਅਦ ਚ ਕਰਾਂ ਲਵਾਂ ਜਿਹੜੇ ਪਲਾਟ ਨੇਗੇ ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ ਜਿਹੜਾ ਡਿਫਾਲਟ ਹੋ ਗਿਆ ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾਗਾ ਉਹਦੇ ਅੰਦਰ ਉਹਨੂੰ ਜਿਹੜੇ ਚਾਰजेस ਨੇਗੇ ਉਹਨਾਂ ਦੇ ਅੰਦਰ 50% ਅਸੀਂ ਛੋੜ ਦਿਤੀ ਆ 50% ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ 50% ਫੀਸ ਛੋੜ ਦਿਤੀ ਆ ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ ਆਈਟੀ ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿੰਦਾ ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਇਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ ਉਹਨਾਂ ਨੇ ਆਪਣਾ ਸਮਾਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਅਸੀਂ ਉਹਨਾਂ ਨੂੰ 2.5% ਹੋਰ ਵਾਧੇ ਦੇ ਨਾਲ ਕਿਹਾ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ ਮੰਨ ਲਓ ਕਿਸੇ 2 ਕਰੋੜ ਦੀ ਹੋਈ ਸੀ 4 ਕਰੋੜ ਦੀ ਹੋਈ ਸੀ ਉਹਦਾ 2.5% ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾਗਾ ਤੇ ਆਪਣਾ ਟਾਈਮ ਦੇ ਨਾਲ ਅੱਪ ਦੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾਗਾ ਇਹ ਜਿਹੜੇ ਵੱਡੇ ਫੈਸਲੇ ਆ ਅੱਜ ਦੀ ਹੋਏ ਨੇ ਕਿ ਇਸ ਤੋਂ ਬਿਨਾ ਇਹ ਕਹੇਮ ਫੈਸਲਾ ਕਿਉਂਕਿ ਜਦੋਂ ਵੀ ਕੋਈ ਜਦੋਂ ਵੀ ਕੋਈ ਰੀਅਲ ਏਸਟੇਟ ਵਾਲਾ ਜਦੋਂ ਪੂਡਾ ਦਾ ਕੋਈ ਵੀ ਕਲੋਨੀ ਕੱਟਦਾਗਾ ਤਾਂ ਉਹਨੂੰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ 5% ਜਗ੍ਹਾ ਚਲਣੀ ਹੁੰਦੀ ਹੈ 1995 ਤੋਂ ਲੈ ਕੇ 1995 ਤੋਂ ਲੈ ਕੇ ਅੱਜ 2024 ਆ ਗਿਆ ਲਗਭਗ ਲੰਬਾ ਸਮਾਂ 30 ਸਾਲ ਦੇ ਸਮੇਂ ਦੌਰਾਨ ਇੱਕ ਵੀ ਪਲਾਟ ਕਿਸੇ ਵੀ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨਹੀਂ ਮਿਲਿਆ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਲ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਪੁਰਾਣੀਆਂ ਸਰਕਾਰਾਂ ਕਾਂਗਰਸ ਪਾਰਟੀ ਦੀ ਸਰਕਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਇਹਨਾਂ ਦੋ ਦੋ ਤਿੰਨ ਤਿੰਨ ਜਿਹੜੀਆਂ ਪਾਰੀਆਂ ਖੇੜ ਕੇ ਚਲੀਆਂ ਗਈਆਂ ਜਾਂ ਤਿੰਨ ਤਿੰਨ ਵਾਰ ਸਰਕਾਰਾਂ ਬਣਾ ਲੀਆਂ ਪਰ ਕਦੇ ਵੀ ਕਿਸੇ ਨੇ ਪੰਜਾਬ ਦੇ ਗਰੀਬ ਲੋਕਾਂ ਵੱਲ ਇਕਨੋਮਿਕਲੀ ਵੀਕਰ ਸੈਕਸ਼ਨ ਵੱਲ ਧਿਆਨ ਨਹੀਂ ਦਿੱਤਾ ਲਗਭਗ ਪੰਜਾਬ ਦੀਆਂ ਵੱਖ-ਵੱਖ ਕਲੋਨੀਆਂ ਦੇ ਅੰਦਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਅੰਦਰ 700 ਟੋਏ ਕੁੜ ਪਰ ਜ਼ਮੀਨ ਜਿਹੜੀ ਆ ਉਹਨਾਂ ਡਿਵੈਲਪਮੈਂਟ ਪਈ ਸੀ 700 ਤੋਂ ਉੱਪਰ ਜ਼ਮੀਨ ਜਿਹੜੀ ਆ ਜਿਹੜੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਣੀ ਆ ਜਿਹੜੀ ਕਿ ਗਰੀਬੀ ਰੇਖਾ ਦੇ ਥੱਲੇ ਆਉਂਦੇ ਲੋਕਾਂ ਨੂੰ ਦੇਣੀ ਆ ਉਹ ਨਹੀਂ ਦਿੱਤੀ ਗਈ ਸੀ ਉਹ ਛੋਟੇ-ਛੋਟੇ ਟੈਂਕ ਦੇ ਅੰਦਰ ਮਹਾਲੀ ਦੇ ਅੰਦਰ ਲੁਧਿਆਣਾ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਕਿਸੇ ਹੋਰ ਸ਼ਹਿਰਾਂ ਦੇ ਅੰਦਰ ਪਈ ਸੀਗੀ ਉਹ ਅਸੀਂ ਸਾਰੀ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੇਗਵਾਇਟ ਆਡੈਂਟੀਫਾਈ ਕੀਤੀ ਆ ਉਹ ਲਗਭਗ 700 ਤੋਂ ਉੱਪਰ ਏਕੜ ਬਣਦੀ ਆ ਅਸੀਂ ਉਹ ਸਾਰੀ ਜ਼ਮੀਨ ਨੂੰ ਜਿਹੜਾ ਹੈਗਾ ਓਪਨ ਮਾਰਕੀਟ 'ਚ ਸੇਲ ਕਰਨ ਦਾ ਅੱਜ ਫੈਸਲਾ ਲਿਆ ਗਿਆ। ਅੱਜ ਉਹ ਸਾਰੀ ਜ਼ਮੀਨ ਨੂੰ ਸੇਲ ਕਰਕੇ ਉਹਦੇ ਜਿੰਨੀ ਕਮਾਈ ਹੋਗੀ ਜੋ ਅਸੀਂ ਐਸਟੀਮੇਟ ਲਾਇਆਗਾ ਉਹਦੇ ਨਾਲ ਅਸੀਂ ਪੰਜਾਬ 'ਚ ਵੱਡੇ ਸ਼ਹਿਰਾਂ ਦੇ ਅੰਦਰ ਲਗਭਗ 10 ਵੱਡੇ ਸ਼ਹਿਰਾਂ ਦੇ ਅੰਦਰ 1500 ਏਕੜ ਜ਼ਮੀਨ ਜਿਹੜੀ ਆ ਉਹ ਕਵਰ ਕਰਾਂਗੇ ਜ਼ਮੀਨ ਖਰੀਦਾਂਗੇ ਉਹਨਾਂ ਪੈਸਿਆਂ ਦੀ ਫਿਰ ਉਹ ਜ਼ਮੀਨ ਨੂੰ ਡਿਵੈਲਪ ਕਰਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਾਂਗੇ ਇਹ ਬਹੁਤ ਵੱਡਾ ਫੈਸਲਾ ਅੱਜ ਦਾ ਇਤਿਹਾਸਿਕ ਫੈਸਲਾਗਾ ਨਹੀਂ ਤਾਂ ਸਾਰੇ ਜਣੇ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਗਈਆਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਿਵੈਲਪਰਾਂ ਦੇ ਨਾਲ ਕੇ ਜਾਂ ਕੋਈ ਨਾ ਕੋਈ ਹਤਕੰਡਾ ਪੜਾ ਕੇ ਇਕਨੋਮਿਕਲੀ ਬੀਕਰ ਸੈਕਸ਼ਨ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ ਗਰੀਬ ਲੋਕਾਂ ਨੂੰ ਗਰੋਹਰ ਕਰਕੇ ਰੱਖਦੀਆਂ ਸੀਗੀਆਂ ਅੱਜ ਇਹ ਫੈਸਲਾ ਹੋਇਆਗਾ ਕਿ ਅੱਜ ਉਹ ਸਾਰੀ ਜ਼ਮੀਨ ਕਿਉਂਕਿ ਛੋਟੇ ਛੋਟੇ ਟੁਕੜਿਆਂ ਦਾ ਕਿਤੇ 2 ਏਕੜਾ ਕਿਤੇ 3 ਏਕੜਾ ਕਿਤੇ 5 ਏਕੜਾ ਕਿਤੇ ਅੱਧਾ ਏਕੜਾ ਉਥੇ ਪੌਸਿਬਿਲਟੀ ਜਿਹੜੀ ਆ ਉਹ ਡਿਵੈਲਪ ਕਰਨ ਦੀ ਘਟ ਜਾਂਦੀ ਆ ਕਿਉਂਕਿ ਕੋਈ 2 ਕਿਤੇ 2 ਪਲਾਟ ਬਣਨਗੇ ਕਿਤੇ 1 ਪਲਾਟ ਬਣੂਗਾ ਕਿਤੇ 4 ਬਣਨਗੇ ਕਿਤੇ 10 ਬਣਨਗੇ ਕਿਤੇ 20-20 ਬਣਨਗੇ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕੋ ਸਾਰੀ ਜ਼ਮੀਨ ਜਿਹੜੀ ਆ ਵੇਚ ਕੇ ਜਿਹੜੀ ਛੋਟੇ ਛੋਟੇ ਟੁਕੜੇ ਆ ਜੇ ਵੇਚ ਕੇ ਜਿੰਨੀ ਉਹ ਤੋਂ ਅਰਨਿੰਗ ਹੋਊਗੀ ਜਿੰਨੇ ਪੈਸੇ ਕਮਾਏ ਜਾਣਗੇ ਉਹ ਸਾਰੇ ਪੈਸਿਆਂ ਨਾਲ ਲਗਭਗ 1500 ਏਕੜ ਜ਼ਮੀਨ ਜਿਹੜੀ ਆ ਚਾਹੇ ਉਹ ਮਹਾਰੀ ਲੁਧਿਆਣਾ ਜਲੰਧਰ ਅਮਰਸਰ ਫਗਵਾੜਾ ਬਠਿੰਡਾ ਸੰਗਰੂਰ ਇਹਨਾਂ ਸਾਰੇ ਸ਼ਹਿਰਾਂ ਦੇ ਅੰਦਰ ਜ਼ਮੀਨ ਜਿਹੜੀ ਆ ਉਹ ਖਰੀਦੀ ਜਾਊਗੀ ਉਹ ਜ਼ਮੀਨ ਦੇ ਨਾਲ ਜਿਹੜਾ ਹੈਗਾ ਫਿਰ ਅਸੀਂ ਉੱਥੇ ਇਕਨੋਮਿਕਲੀ ਦੀਕਸਰ ਸੈਕਸ਼ਨ ਨੂੰ ਜ਼ਮੀਨ ਡਿਵੈਲਪ ਕਰਕੇ ਪਲਾਨ ਜਿਹੜੇ ਨੇ ਅਸੀਂ ਦੇਮਾਗੇ ਤਾਂ ਕਿ ਸਾਡਾ ਉਹ ਵਰਗ ਜਿਹੜਾ ਮੈਂ ਸਮਝਦਾ ਬੜੇ ਲੰਬੇ ਅਰਸੇ ਤੋਂ ਲੰਬੇ ਅਰਸੇ ਤੋਂ ਅੱਛੇ ਕ ਰਾਜ ਰਹਿਣ ਤੋਂ ਬਾਝਾ ਸੀਗਾ ਔਰ ਉਹ ਜਿਹੜਾ ਹੈਗਾ ਸੈਕਸ਼ਨ ਉਹਨੂੰ ਰਾਹਤ ਮਿਲ ਸਕੇ ਇਹ ਅੱਜ ਵੱਡੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਨੇਗੇ ਸੋ ਇਹ ਸਾਰੇ ਮੈਂ ਤੁਹਾਨੂੰ ਲਗਭਗ ਬਰੀਫ ਕੀਤੇ ਨੇਗੇ ਡਿਟੇਲਡ ਪ੍ਰੈਸ ਨੋਟ ਵੀ ਅਸੀਂ ਬੜੀ ਜਲਦੀ ਸ਼ੇਅਰ ਕਰਾਂਗੇ ਸੋ ਇਸ ਤੋਂ ਬਿਨਾ ਇੱਕ ਦੋ ਹੋਰ ਛੋਟੇ ਰਹਿ ਗਏ ਜਿਹੜੇ ਮੈਂ ਤੁਹਾਨੂੰ ਦੱਸਦੇ ਆਂ ਕਿ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਫੈਸਲਾ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ ਉਹਦੇ ਵਿਕਟਮ ਨੇਗੇ ਉਹਨਾਂ ਨੂੰ 8000 ਰੁਪਏ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ ਉਹ ਅਸੀਂ ਵਧਾ ਕੇ 10000 ਰੁਪਏ ਮਹੀਨਾ ਕੀਤੀ ਆ ਔਰ ਇਹਦੇ ਨਾਲ ਹੀ ਇਹ ਵੀ ਅਪਰੂਵ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਅੰਦਰ ਜੈਂਡਰ ਜਿਹੜੀ ਆ ਥਰਡ ਜੈਂਡਰ ਸੀ ਉਹਨੂੰ ਵੀ ਇਹਦੇ ਅੰਦਰ ਅਸੀਂ ਜਿਹੜਾ ਹੈਗਾ ਇਨਕਲੂਡ ਕੀਤਾ ਹੈਗਾ ਤਾਂ ਕਿ ਟਰਾਂਸ ਜੈਂਡਰ ਜਿਹਨੂੰ ਆਪਾਂ ਕਹ ਦਨੇ ਆ ਉਹ ਵੀ ਇਸ ਸਕੀਮ ਦੇ ਅੰਦਰ ਆ ਸਕਣਗੇ ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੀ ਕੈਬਨਿਟ ਨੇ ਲਿਆ ਹੈਗਾ ਸੋ ਮੇਰਾ ਕਹਿਣ ਦਾ ਪਾਪ ਲਗਾਤਾਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਪੱਖੀ ਫੈਸਲਾ ਲੈ ਰਹੀ ਆ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈਆ ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ ਪੁਰਾਣੀ ਸਰਕਾਰਾਂ ਨੇ ਕਰਕੇ ਕਦੇ ਇਹ ਲਾਗੂ ਨਹੀਂ ਹੋਇਆ ਸੀਗਾ ਉਹ ਵੀ ਅੱਜ ਫੈਸਲਾ ਅਸੀਂ ਅੱਜ ਦੀ ਕੈਬਨਿਟ ਨੇ ਲਾਗੂ ਕੀਤਾਗਾ ਕਿਉਂਕਿ ਇੱਕ ਇੱਕ 2016 ਨੂੰ ਇੱਕ ਇੱਕ 2016 ਨੂੰ ਰਿਵਾਈਜ਼ਡ ਪੇ ਤੇ ਪੈਨਸ਼ਨ ਲੀਵਿੰਗ ਇੰਕਰੀਮੈਂਟ ਦਾ ਫੈਸਲਾ ਹੋਇਆ ਸੀਗਾ ਪੁਰਾਣੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ ਪਰ ਲੇਕਿਨ ਬਕਾਏ ਜਿਹੜੇ ਸੀਗੇ ਬਕਾਏ ਜਿਹੜੇ ਸੀਗੇ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ ਨਹੀਂ ਮਿਲੇ ਸੀ ਇਹਦੇ ਨਾਲ ਲਗਭਗ ਪੰਜਾਬ ਦੇ ਖਜ਼ਾਨੇ ਉੱਤੇ 14000 ਕਰੋੜ ਤੋਂ 14000 ਕਰੋੜ ਤੋਂ ਉੱਪਰ ਦਾ ਬੋਝ ਪੈਣਾ ਸੀਗਾ ਉਹਦੇ ਲਈ ਅਸੀਂ ਇੱਕ ਡਿਟੇਲਡ ਜਿਹੜਾ ਡਿਟੇਲਡ ਸਕੀਮ ਤਿਆਰ ਕੀਤੀ ਆ ਕਿ ਕਿਸ ਤਰ੍ਹਾਂ ਪਹਿਲਾਂ ਉਹ ਸਕੀਮ ਦਾ ਲਾਭ ਪੈਨਸ਼ਨਰਾਂ ਨੂੰ ਮਿਲੂਗਾ ਪਹਿਲਾ ਉਸ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲੂਗਾ ਜਿਹੜੇ ਸਰਵਿੰਗ EMPLOYE ਨੇਗੇ ਕਿਉਂਕਿ ਇਹਦੇ ਵਿੱਚ ਕਿ ਜਿੰਨਾ ਸਾਲ ਤੋਂ ਉਪਰ ਆ 85 ਸਾਲ ਤੋਂ ਉਪਰ ਆ ਗਈ ਜਿਹੜੇ ਪੈਨਸ਼ਨਾਂ ਦੀ ਉਮਰ ਜਾਂ ਉਹਨਾਂ ਦਾ ਉਹਨਾਂ ਦੇ ਜੇਕਰ ਉਹ ਕਾਰਜ ਚਲਾਣਾ ਕਰਕੇ ਤਾਂ ਉਹਨਾਂ ਦੀ ਫੈਕਟਰੀ ਤੋਂ ਪੈਸੇ ਮਿਲਣਗੇ ਸੋ ਅਸੀਂ ਫੈਸਲਾ ਜਿਹੜਾ ਹੈਗਾ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ 224 ਤੇ ਤਕਸਿ ਚ ਦੇਵਾਂਗੇ 224 25 ਦੇਵਾਂਗੇ ਤਿੰਨ ਕਿਸ਼ਾਂ ਦੇ ਅੰਦਰ ਇਸੇ ਤਰ੍ਹਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਹੈ 75 ਤੋਂ 85 ਸਾਲ ਦੀ ਫਿਰ ਇਸੇ ਤਰੀਕੇ ਜਿਹੜੇ ਆਉਣ ਵਾਲੇ ਸਮੇਂ ਚ ਮੁਲਾਜ਼ਮ ਨੇ 2016 ਤੋਂ 17 18 19 20 21 ਇਹ ਸਾਰੇ ਫੈਸਲੇ ਅਸੀਂ ਕੀਤੇ ਨੇ ਇਹ ਸਕੀਮ ਸਾਡੀ ਡਿਟੇਲ ਜਿਹੜੀ ਹੈਗੀ ਆ ਜਿਵੇਂ ਜਿਵੇਂ 16 17 ਦੀ ਗੱਲ ਕਰਾਂ ਤਾਂ 15 ਕਿਸ਼ਤਾਂ ਤੋਂ ਅਸੀਂ 225 ਤੋਂ ਸ਼ੁਰੂ ਕਰਾਂਗੇ ਫਿਰ 26 ਤੋਂ ਸ਼ੁਰੂ ਕਰਾਂਗੇ ਫਿਰ ਜਿਹੜਾ 28 ਤੋਂ ਸ਼ੁਰੂ ਕਰਾਂਗੇ ਇਹ ਜਿਹੜਾ ਅਸੀਂ ਕਰਕੇ ਅੱਜ ਪੰਜਾਬ ਦੇ ਮੈਸਮੰਦਾ ਮਲਾਜਮਾਂ ਦੇ ਲਈ ਬਹੁਤ ਹੀ ਵੱਡਾ ਦਿਨ ਹੈਗਾ ਕਿ ਅੱਜ ਜਿਹੜਾ ਉਹਨਾਂ ਦਾ ਪੁਰਾਣਾ ਬਕਾਇਆ ਪਿਆ ਸੀਗਾ ਉਹਦਾ ਅਸੀਂ ਫੈਸਲਾ ਕੀਤਾਗਾ ਕਿ ਹਿੱਸਾ ਦੇ ਰੂਪ ਦੇ ਵਿੱਚ ਸਾਰੇ ਮਲਾਜਮਾਂ ਨੂੰ ਦੇਵਾਂਗੇ ਕਿਉਂਕਿ ਨਹੀਂ ਤਾਂ ਸਾਰੇ ਮਲਾਜਮ ਜਿਹੜੇ ਸੀਗੇ ਉਹ ਲਗਾਤਾਰ ਕੋਈ ਲਾਲਤਤ ਜਾ ਰਿਹਾ ਸੀ ਕਿ ਕਿਤੇ ਜਾ ਰਿਹਾ ਸੀਗਾ ਇਹ ਵੱਡਾ ਅਹਿਮ ਫੈਸਲਾ ਕੀਤਾਗਾ ਲਗਭਗ 14000 ਕਰੋੜ ਤੋਂ ਉੱਪਰ ਦਾ ਬੋਝ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਤੇ ਪਊਗਾ ਔਰ ਇਹਨੂੰ ਅਸੀਂ 2028 ਤੱਕ ਜਿਹੜਾ ਹੈਗਾ ਕੰਪਲੀਟ ਕਰਨ ਦਾ ਪ੍ਰੋਗਰਾਮ ਬਣਾਇਆ ਹੈਗਾ ਕਿਸ਼ਤਾਂ ਦੇ ਰੂਪ ਵਿੱਚ ਹੁਣ ਤੋਂ ਸ਼ੁਰੂ ਹੋਊਗਾ ਇਸ ਸਾਲ ਤੋਂ ਸ਼ੁਰੂ ਹੋ ਕੇ 2028 ਤੱਕ ਇਹ ਸਕੀਮ ਜਿਹੜੀ ਆ ਅਪਰੂਵ ਹੋਊਗੀ ਹਾਇਸ ਦੇ ਵਿੱਚ ਜੇਕਰ ਸਾਡੇ ਕੋਲੇ ਮਾਲੀਆ ਰੈਵਨਿਊ ਹੋਰ ਵਾਧਾ ਕਰਦਾ ਹੈ ਤਾਂ ਇਹਨੂੰ ਪਹਿਲਾਂ ਅਸੀਂ 3 ਫੋਨ ਕਰ ਲਵਾਂਗੇ ਜੇਕਰ ਸਾਡੇ ਕੋਲੇ ਪੈਸੇ ਜ਼ਿਆਦਾ ਆ ਜਾਂਦੇ ਨੇ ਖਜ਼ਾਨੇ ਵਿੱਚ ਤਾਂ ਅਸੀਂ ਇਹਨੂੰ ਫ੍ਰੀ ਫੋਨ ਵੀ ਕਰ ਲਾਂਗੇ ਪਰ ਲੇਕਿਨ ਅਸੀਂ ਡਿਟੇਲ ਪ੍ਰੋਗਰਾਮ ਜਿਹੜਾ ਹੈਗਾ ਉਹ 2028 ਤੱਕ ਬਣਾਇਆ ਹੈਗਾ ਨਹੀਂ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਪੇਸ ਗਿਆ ਜਰੂਰ ਦਿੱਤਾ ਪਰ ਲੇਕਿਨ ਮੁਲਾਜ਼ਮਾਂ ਨੂੰ ਬਕਾਇਆ ਪੈਸੇ ਨਹੀਂ ਦਿੱਤੇ ਸੀ ਬਹੁਤ ਵੱਡਾ ਧੋਖਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਬਕਾਇਆ ਮਿਲ ਲਗੇ ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਪੰਜਾਬ ਦੇ ਮੁਲਾਜ਼ਮਾਂ ਦੇ ਪੱਖ ਚ